ਦੋਸਤੋ, ਅਸੀਂ ਖੜ੍ਹੇ ਰੋਡ ਤੇ, ਸਾਨੂੰ ਕਿਸੇ ਸੱਜਣ ਨੇ ਦੱਸਿਆ ਸੀ ਕਿ ਇੱਧਰੋਂ ਬੱਚੀਆਂ ਤੁਰ ਕੇ ਸਕੂਲ, 3 ਕਿਲੋਮੀਟਰ ਅੱਗੇ ਸਕੂਲ ਆ ਖੰਭੇ, ਉਹ ਤੁਰ ਕੇ ਜਾਂਦੀਆਂ। ਔਰ ਆਪਾਂ ਇੱਥੇ ਖੜ੍ਹੇ ਆਂ, ਹੁਣ ਵੇਟ ਕਰਾਂਗੇ ਬੱਚਿਆਂ ਦੀ। ਜਦੋਂ ਬੱਚੀਆਂ ਆ ਗਈਆਂ ਤੇ ਸਾਈਕਲ ਦੇਵਾਂ। ਕੁਛ ਸੱਜਣ ਕਹਿੰਦੇ ਮੰਗਤਾ। ਦੋਸਤੋ, ਜੇ ਇਹਨਾਂ ਬੱਚਿਆਂ ਵਾਸਤੇ, ਧੀਆਂ ਵਾਸਤੇ ਮੰਗਤਾ ਬਣਨਾ ਪੈ ਜੇ ਤੇ ਮੈਂ ਮੰਗਤਾ ਬਣ ਕੇ ਖੁਸ਼ ਹਾਂ। ਮੈਨੂੰ ਖੁਸ਼ੀ ਹੁੰਦੀ ਕਿ ਮੈਂ ਮੰਗਤਾ, ਮੈਂ ਕਿਸੇ ਤੋਂ ਮੰਗ ਕੇ ਕਿਸੇ ਦੀ ਮਦਦ ਕਰਵਾ ਦਿੰਦਾ। ਮੰਗਤਾ ਬਣ ਕੇ ਖੁਸ਼ੀ ਮਿਲਦੀ ਆ। ਤੇ ਧੰਨਵਾਦ ਉਹਨਾਂ ਦੋਸਤਾਂ ਦਾ ਵੀ ਜਿਹੜੇ ਇਹ ਟੈਗ ਦਿੰਦੇ ਆ। ਆਪਾਂ ਆਪਣਾ ਕਰਮ ਕਰਨਾ, ਬਾਬੇ ਨਾਨਕ ਨੇ ਸੇਵਾ ਲੈਣੀ। ਆਹ ਤਿੰਨ ਸਾਈਕਲ ਮੇਰੇ ਪਰਦੇਸੀ ਵੀਰ ਵੱਲੋਂ ਆ। ਮਹੀਨਾ ਪਹਿਲਾਂ ਆਏ ਸੀ, ਖੜ੍ਹੇ ਸੀਗੇ, ਪਰ ਹੁਣ ਪਤਾ ਲੱਗਾ ਸੀ ਬੱਚੇ ਤੇ ਲੋੜ ਆ, ਉਹ ਬੱਚਿਆਂ ਵਾਸਤੇ ਆਪਾਂ ਸਾਈਕਲ ਪਹੁੰਚ ਕਰਾਂਗੇ। ਬੱਚੇ ਇੱਧਰ ਸਾਈਡ ਤੋਂ ਆਉਣੀਆਂ ਤੇ ਇੱਧਰ ਜਾਣੀਆਂ, ਆਪਾਂ ਵੇਟ ਕਰਦੇ ਹਾਂ। ਨਾਂ ਕੀ ਹੈ? ਕਿੰਨੇ ਚ ਪੜ੍ਹਦੀ?
ਸੱਤਵੀਂ ਚ। ਅੱਠਵੀਂ ਚ।
ਮੈਂ ਤੇ ਤੁਰ ਕੇ ਜਾਂਦੇ ਰੋਜ਼?
ਹਾਂਜੀ।
ਤੁਰ ਕੇ ਆਉਂਦੇ ਆ?
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
4।
4 ਕਿਲੋਮੀਟਰ ਤੁਰ ਕੇ ਜਾਂਦੀ ਆ?
ਹਾਂਜੀ।
ਆਹ ਸਾਈਕਲ ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਹੈਗੇ, ਤਿੰਨੇ ਇੱਕੋ ਹੀ ਆ।
ਕਿਹੜਾ ਲੈਣਾ ਵਾ? ਆਹ ਲੈਣਾ ਕੁੜੀਆਂ ਨੇ।
ਆਹ ਲੈਣਾ। ਉਹ ਤੇ ਤਿੰਨੇ ਸੇਮ ਹੀ ਆ, ਤਿੰਨੇ ਇੱਕੋ ਚੀਜ਼ ਹੀ ਆ, ਥੋੜ੍ਹਾ ਕੁ ਰੰਗ ਦਾ ਫਰਕ ਆ। ਪੁੱਤ ਲਾ ਲਓ।
ਤੂੰ ਕਿਹੜਾ ਲੈਣਾ ਭੈਣੇ? ਆਹ ਲੈ ਲੈ।
ਰੱਖੋ ਸਮਾਨ ਵਿੱਚ।
ਚਲੋ। ਸੋਹਣਾ ਲੱਗਦਾ ਟੋਕਰੀ 'ਚ।
ਅੱਛਾ, ਚਲਾਉਣਾ ਆਉਂਦਾ?
ਹਾਂਜੀ।
ਸਾਰਿਆਂ ਨੂੰ ਚਲਾਉਣਾ। ਚਲਾਓ ਫਿਰ।
ਚਲੋ, ਚਲਾ ਕੇ ਚਲੋ ਸਕੂਲ ਵੱਲ।
ਚਲਾਉਣਾ ਆਉਂਦਾ ਨਾ? ਚਲੋ ਸਕੂਲ।
ਵਾਪਸ ਨਾ, ਵਾਪਸ ਨਾ ਮੁੜ ਕੇ ਫਿਰ। ਚਲੋ। ਲਓ ਜੀ ਦੋਸਤੋ, ਬੱਚੀਆਂ ਖੁਸ਼ ਆ। ਹੁਣ ਸਾਈਕਲ ਤੇ ਜਾਇਆ ਕਰਨਾ, ਠੀਕ ਆ? ਇਹ ਬੱਚੀਆਂ ਹੁਣ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੀਆਂ। ਤੇ ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਇਸ ਮੰਗਤੇ ਵੱਲੋਂ ਮੰਗਿਆ ਗਿਆ ਕਿਸੇ ਕੋਲੋਂ, ਮੰਗ ਕੇ ਬੱਚੀਆਂ ਖੁਸ਼ ਹੋ ਗਈਆਂ, ਆਪਾਂ ਖੁਸ਼ ਆ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ
ਜਿੰਦਾਬਾਦ।